ਜਹੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੜਜ ਵੱਲੋਂ ਬਹੁਤ ਸੋਹਣਾ ਪ੍ਰਾਰਲਾ ਕੀਤਾ ਗਿਆ ਕਿ ਉਹਨਾਂ ਨੇ ਇਹ ਸਾਰੀਆਂ ਸੰਸਥਾਵਾਂ ਐਨਜੀਓ ਨੂੰ ਇਕੱਠੇ ਕੀਤਾ ਤੇ ਇਹਨੂੰ ਇੱਕ ਤਰਤੀਬ ਦਿੱਤੀ ਜਾਵੇ ਜੇ ਆਪਾਂ ਹਰ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹਾਂ ਜਿੰਨੀਆਂ ਵੀ ਸੰਸਥਾਵਾਂ ਐਨਜੀਓ ਵੱਖ-ਵੱਖ ਹੋਰ ਸਾਰੇ ਕੰਮ ਕਰ ਰਹੇ ਆ ਬੰਦੇ ਤਾਂ ਬਹੁਤ ਵਧੀਆ ਪ੍ਰਾਰਲਾ ਤੇ ਮੈਂ ਇੱਕ ਗੱਲ ਜਿਹੜੀ ਐਸੇ ਤੇ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਮੈਂ ਜਹੇਦਾਰ ਸਾਹਿਬ ਨੂੰ ਵੀ ਕਹਿਣਾ ਚਾਹਣਾ ਕਿ ਅੱਜ ਸਾਨੂੰ ਪੰਜਾਬ ਦੇ ਵਿੱਚੋਂ ਆਵਾਜ਼ ਚੱਕਣ ਦੀ ਲੋੜ ਆ ਵੀ ਜਿਹੜੇ ਹੜ੍ਹ ਆਏ ਨੇ ਆਏ ਕਿਉਂ ਨੇ ਤੇ ਮੈਨ ਮੇਡ ਹੜ੍ਹ ਨੇ ਇਹ ਸ਼ਾਜਸ਼ੀ ਹੜ੍ਹ ਨੇ ਇਹ BBMP ਦਾ ਕੰਟਰੋਲ ਪੰਜਾਬ ਕੋਲ ਨਹੀਂ ਹੈਗਾ ਡੈਮਾਂ ਦਾ ਕੰਟਰੋਲ ਹੈਡ ਵਰਕਸ ਦਾ ਕੰਟਰੋਲ ਦਰਿਆਵਾਂ ਦਾ ਪਾਣੀ ਕਿਹਨੂੰ ਦੇਣਾ ਕਿੰਨਾ ਦੇਣਾ ਇਹ ਤਾਂ ਪੰਜਾਬ ਕੋਲ ਹੈ ਹੀ ਨਹੀਂ ਹੁਣ ਇਹ ਆਪਾਂ ਕਹਿੰਦੇ ਨਹੀਂ ਅੱਜ ਹੜ੍ਹ ਪੀੜਤਾਂ ਨੂੰ ਬਚਾ ਲਗੇ ਮਗਰੋਂ ਗੱਲ ਕਰਾਂਗੇ ਤਾਂ ਮੈਂ ਇੱਕੋ ਗੱਲ ਕਹਿਣਾ ਜਦੋਂ ਅੱਗ ਲੱਗਦੀ ਆ ਪਾਣੀ ਲੋੜ ਉਦੋਂ ਪੈਂਦੀ ਆ ਅੱਜ ਪਾਣੀ ਸਾਨੂੰ ਮਾਰ ਰਿਹਾ ਤੇ ਅੱਜ ਸਾਨੂੰ ਲੋੜ ਆ ਕਿ ਇਹ ਪੰਜਾਬ ਦੇ ਵਿੱਚੋਂ ਬੜੇ ਵੱਡੇ ਪੱਧਰ ਤੇ ਆਵਾਜ਼ ਉਠਣੀ ਚਾਹੀਦੀ ਆ ਵੀ ਜਿਹੜੇ ਪੰਜਾਬ ਪੁਨਰਗਠਨ ਐਕਟ ਦੇ ਵਿੱਚ ਕਲੌ 78 79 80 ਪਾਏ ਗਏ ਆ ਉਹਨੂੰ ਰੱਦ ਕਰਨ ਦੇ ਲਈ ਕੀ ਵਿਧਾਨ ਸਭਾ ਚ ਮਤੇ ਪੈਣਗੇ ਕੀ ਲੋਕਾਂ ਦੀ ਆਵਾਜ਼ ਬਣੂਗੀ ਕੀ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਲਈ ਲੋਕ ਆਵਾਜ਼ ਠਾਉਣਗੇ ਸਾਰਾ ਕੰਟਰੋਲ ਸੈਂਟਰ ਕੋਲੇ ਆ ਸਾਨੂੰ ਪਤਾ ਹੀ ਨਹੀਂ ਪਾਣੀ ਕਿੱਥੋਂ ਕਿੰਨਾ ਆ ਰਿਹਾ ਹੈ ਕਿੰਨਾ ਛੱਡਿਆ ਜਾ ਰਿਹਾ ਹੈ ਹਾਲਾਂਕਿ ਇਸ ਵਾਰ ਮੌਸਮ ਵਿਭਾਗ ਵੱਲੋਂ ਇਸ ਅੜਿੱਤਾ ਸੀ ਕਿ ਅੱਜ ਕਿਮੀ ਮੌਤ ਪੈਣੇ ਆ ਉਹਦੇ باوجود ਇੰਨਾ ਪਾਣੀ ਇਕੱਠਾ ਕੀਤਾ ਕਿਉਂ ਗਿਆ ਸਵਾਲ ਤਾਂ ਇਹ ਬਣਦਾ ਤੇ ਇਸ ਕਰਕੇ ਅੱਜ ਇਹ ਆਵਾਜ਼ ਵੱਡੇ ਪੱਧਰ ਤੇ ਪੰਜਾਬ ਦੇ ਵਿੱਚੋਂ ਦੇਖੋ ਨਹੀਂ ਫਿਰ ਅਸੀਂ ਲੰਗਰ ਲਾਉਂਦੇ ਰਹਿ ਜਾਾਂਗੇ ਇਕੱਲੇ ਤੇ ਸਾਡਾ ਸਾਰਾ ਕੁਝ ਹੀ ਰੁੱਟਿਆ ਜਾਣਾ ਦੂਜੀ ਥੋੜੇ ਨਾਲ ਮੈਂ ਇਸ ਇੱਕ ਘਟਨਾ ਹੋਰ ਸਾਂਝੀ ਕਰਨਾ ਚਾਹੁੰਦਾ ਜਿਹੜੀ ਕੱਲ ਹਸ਼ਿਆਰਪੁਰ ਚ ਵਾਪਰੀ ਆ ਪਾਸ ਜੀ ਬਿਲਕੁਲ ਇੱਕ 5 ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ ਮੈਨੂੰ ਲੱਗਦਾ ਵੀ ਰਾਖਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਹ ਇਲਾਕੇ ਦੇ ਹਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ 5 ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ ਗੁਪਤੰਗ ਦੇ ਵਿੱਚ ਉਹਨੇ ਡੰਡਾ ਦਿੱਤਾ ਫਿਰ ਉਹਨੇ ਉਸ ਨਾਲ ਜਿੰਨਾ ਕੁ ਕੰਮ ਕਰਨਾ ਸੀ ਉਹ ਕੀਤਾ ਫਿਰ ਡੰਡਾ ਦਿੱਤਾ ਫਿਰ ਸਿਰ 'ਚ ਉਹਦੇ ਕੋਈ ਮਤਲਬ ਕਿ ਉਹਨੇ ਇੱਟ ਮਾਰੀ ਬੱਚੇ ਦੇ ਤੇ ਦੇਖੋ ਜਦੋਂ ਬੱਚੇ ਦੀ ਡੈੱਡ ਬੋਡੀ ਮਿਲੀ ਆ ਉਹਦੀ ਲਾਸ਼ ਮਿਲੀ ਆ ਉਹਦੀ ਜਿਹੜੀ ਜੀਵ ਸੀ ਉਹ ਦੰਦਾਂ ਨਾਲ ਐਂ ਬੜਤੀ ਜਵਾਕ ਨਹੀਂ ਕਿੰਨਾ ਦਰਦਲੇ ਨਾਲ ਯਾਰ ਬੰਦਾ ਚੀਕਿਆ ਹੋਊਗਾ ਉਹ ਬੱਚਾ ਚੀਕਿਆ ਹੋਊਗਾ ਤੇ ਕਿਹਨੂੰ ਕਿਹਨੂੰ ਉਸ ਬੱਚੇ ਨੂੰ ਉਸ ਵੇਲੇ ਯਾਦ ਪੁੱਤਾ ਹੋਣਾ ਤੇ ਉਹ ਕ੍ਰਿਮੀਨਲ ਮਾਈਂਡ ਬੰਦੇ ਜਿਹਨੂੰ 7 ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜੇ ਕੇਸ ਦੇ ਵਿੱਚ ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ ਤੇ ਇੱਥੇ ਕ੍ਰਾਈਮ ਆਪਾਂ ਪਹਿਲਾਂ ਕੁੰਬੜਾਂ ਦੇ ਵਿੱਚ ਦੇਖਿਆ ਮਹਾਲੀ ਦੇ ਵਿੱਚ ਜੀ ਦੋ ਨੌਜਵਾਨ ਮਰੇ ਗਏ ਫਿਰ ਰੋਪੜ ਦੇ ਵਿੱਚ ਇੱਕ ਨੌਜਵਾਨ ਮਾਰਿਆ ਗਿਆ ਹੁਣ ਇੱਕ ਬੱਚਾ ਇੱਕ 35 ਸਾਲ ਦਾ ਪ੍ਰਵਾਸੀ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਕਮਾੜ ਚ ਲੈ ਜਾਂਦਾ ਉਹ ਵੀ ਪ੍ਰਵਾਸੀ ਦੀ ਬੱਚੀ ਹੁੰਦੀ ਹੈ ਬੱਚਿਆਂ ਸਾਡੀਆਂ ਸਾਰੀਆਂ ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਹੈ ਸਰਬ ਸਾਂਝੀ ਆਵਾਜ਼ ਤਾਂ ਦੀ ਗੱਲ ਸਾਡੇ ਗੁਰੂਆਂ ਦਾ ਸੁਨੇਹਾ ਸੰਦੇਸ਼ ਹੈ ਸਿਧਾਂਤ ਹੈ ਪਰ ਮੈਂ ਗੱਲ ਕਹਿਣੀ ਚਾਹੁੰਦਾ ਜੇ ਅੱਜ ਵੀ ਅਸੀਂ ਨਾ ਉੱਠੇ ਸਾਡੀ ਜਿਹੜੀ ਸਥਿਤੀ ਹੈ ਭਗੋਲਕੋ ਬਗਲੀ ਜਾ ਚੁੱਕੀ ਹੈ ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ ਅਗਲੀ ਗੱਲ ਜੇ ਅੱਜ ਅਸੀਂ ਇਹ ਆਵਾਜ਼ ਜੇ Rajasthan ਦਾ ਕਾਨੂੰਨ ਹੈ ਹਿਮਾਚਲ ਦਾ ਕਾਨੂੰਨ ਹੈ ਉਤਰਾਖੰਡ ਦਾ ਕਾਨੂੰਨ ਹੈ ਬਾਕੀ ਸੂਬਿਆਂ ਦੇ ਕਾਨੂੰਨ ਹੈ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ ਉੱਥੇ ਵੋਟ ਨਹੀਂ ਬਣਾ ਸਕਦੇ ਉੱਥੇ ਨੌਕਰੀ ਨਹੀਂ ਲੈ ਸਕਦੇ ਤੇ ਪੰਜਾਬ ਚ ਕਿਉਂ ਨਹੀਂ ਬਣ ਰਿਹਾ ਪੰਜਾਬ ਨੂੰ ਬਸਤੀ ਬਣਾਤਾ ਸ਼ਾਮਲਾਟ ਬਣਾਦਾ ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ ਨੌਕਰੀਆਂ ਲੈ ਰਿਹਾ ਵੋਟਾਂ ਤਲਾ ਤਰ ਬਣ ਰਹੀਆਂ ਨੇ ਅਸੀਂ ਕਹਿੰਦੇ ਇਹ ਕਾਨੂੰਨ ਜਿਹੜੀ ਫੈਡਰਲ ਢਾਂਚੇ ਦੀ ਗੱਲ ਹੈ ਜਿਹੜੇ ਰਾਜਾਂ ਦੇ ਹੱਕਾਂ ਦੀ ਗੱਲ ਹੈ ਅਧਿਕਾਰਾਂ ਦੀ ਗੱਲ ਹੈ ਉਹਦੀ ਆਵਾਜ਼ ਅੱਜ ਅਕਾਲ ਤੱਕ ਸਬਤ ਉੱਠਣੀ ਚਾਹੀਦੀ ਹੈ ਕਿਉਂਕਿ ਸਿਆਸਦਾਨਾਂ ਨੇ ਤਾਂ ਵੋਟਾਂ ਦੇਖਣੀਆਂ ਜਿੱਧਰ ਵੋਟਾਂ ਵੱਧ ਹੈ ਉਹਨਾਂ ਨੂੰ ਚੱਕ ਕੇ ਅੱਗੇ ਲਾ ਦੇਣਗੇ ਇਹ ਕਦੇ ਨਹੀਂ ਬੋਲਣਗੇ ਇਹਨਾਂ ਮਸਲਿਆਂ ਤੇ ਜਿਹਦੀਆਂ ਵੋਟਾਂ ਉਹਨਾਂ ਨੇ ਵੋਟਾਂ ਵਧ ਰਹੀਆਂ ਸਰਪੰਚਤਾ ਬਣ ਲੱਗ ਗਈ ਕਾਉਂਸਲਰ ਤਾਂ ਬਣ ਲੱਗ ਗਏ ਪ੍ਰਧਾਨਤਾ ਇਹ ਇੱਕ ਆਲਤਾ ਸਹਾਜਦਾਰ ਨੂੰ ਮੈਂ ਅਪੀਲ ਕਰਦਾ ਇਸ ਜਗ੍ਹਾ ਤੇ ਖੜ ਕੇ ਕਿ ਉਹ ਇਹ ਆਵਾਜ਼ ਬੁਲੰਦ ਕਰਨ ਲੋਕਾਂ ਜਾਣ ਵੀ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਫੌਰੀ ਬਣਾਉਣ ਦੀ ਲੋੜ ਹੈ ਨੇ ਨੁਕਸਾਨ ਬਹੁਤ ਹੋਣਾ ਮੈਂ ਲੋਕਾਂ ਨੇ ਵੀ ਕਹਿਣਾ ਹਿੰਸਕ ਹੋਣ ਦੀ ਲੋੜ ਨਹੀਂ ਹੈਗੀ ਸ਼ਾਂਤ ਮੈ ਤਰੀਕੇ ਨਾਲ 27 ਦੀਆਂ ਵੋਟਾਂ ਦੇ ਵਿੱਚ ਏਜੰਡਾ ਇਹਨਾਂ ਸਿਆਦਾਨਾਂ ਦੇ ਅੱਗੇ ਰੱਖੋ ਪਾਰਟੀਆਂ ਦੇ ਅੱਗੇ ਰੱਖੋ ਵੀ ਜਿਹੜਾ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਇੱਥੇ ਕਾਨੂੰਨ ਲੈ ਕੇ ਆਵਾਂਗੇ ਬਾਹਰਲਾ ਬੰਦਾ ਜ਼ਮੀਨ ਨਾਲ ਲਵੇ ਬਾਹਰਲਾ ਨੌਕਰੀ ਨਾਲ ਲਵੇ ਤੇ ਬਾਹਰਲਾ ਵੋਟ ਨਾ ਬਣਾਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਉਹਨਾਂ ਨੂੰ ਅੱਗੇ ਲੈ ਕੇ ਉਹ ਅਸੀਂ ਗਲੀਆਂ ਨਾਲੀਆਂ ਪਿੱਛੇ ਨਜ ਪਿੱਛੇ ਤੁਰੇ ਫਿਰਦੇ ਆ ਤੇ ਪੰਜਾਬ ਦਾ ਸਾਰਾ ਕੁਝ ਤਬਾਹ ਹੋ ਜਾਣਾ ਬਾਈ ਤੁਸੀਂ ਤੁਸੀਂ ਜਿਵੇਂ ਤੁਸੀਂ ਸ਼ਿਆਲਕੁਰ ਦੇ ਬੱਚੀ ਦੀ ਗੱਲ ਕੀਤੀ ਸੀਗੀ ਉਸ ਦੀ ਭੈਣ ਪੂਬਾ ਮਾਰ ਮਾਰ ਕੇ ਕ ਕਿਤੇ ਸਰਕਾਰ ਵੀ ਉਸ ਨੂੰ ਉਸ ਤਰੀਕੇ ਮਾਰੇ ਕੀ ਲੱਗਦਾ ਕਿ ਜੋ ਇਹ ਕਾਂਡ ਹੈ ਇੱਥੇ ਇੱਥੇ ਸਿੱਖਾਂ ਨੂੰ ਮਾਰਿਆ ਜਾਂਦਾ ਪਟਿਆਲੇ ਚ ਇੱਕ ਬੱਚਾ ਚੱਕਿਆ ਸੀਗਾ ਇੱਕ ਐਨ ਆਰ ਆਈ ਮੁੰਡੇ ਨੇ ਚਾਰ ਪੁਲਿਸ ਇੰਸਪੈਕਟਰਾਂ ਨੇ ਉਹਦਾ ਝੂਠਾ ਮੁਕਾਬਲਾ ਕਰਕੇ ਉਹਨੂੰ ਮਾਰਿਆ ਮੂਦਾ ਪਾਗ ਦੇ ਪਿੱਛੇ ਗੋਲੀਆਂ ਮਾਰੀਆਂ ਕਿਉਂਕਿ ਸਿੱਖ ਸੀ ਇਹਨੂੰ ਕਿਸੇ ਨੇ ਥੱਪੜ ਤੱਕ ਨਹੀਂ ਮਾਰਿਆ ਜਿਹੜੇ ਬੰਦੇ ਨੇ ਐਡੀ ਦਰਿੰਦਗੀ ਦੇ ਨਾਲ ਉਹ ਬੱਚੇ ਦਾ ਹਾਲ ਕੀਤਾ ਇਹ ਸਿੱਖਾਂ ਨਾਲ ਹੀ ਇੱਥੇ ਕਾਨੂੰਨ ਬਣਦੇ ਆ ਮਾਰਨ ਦਾਉਣ ਵਾਲੇ ਦੂਜਿਆਂ ਨਾਲ ਇੱਥੇ ਕੋਈ ਕਾਨੂੰਨ ਨਹੀਂ ਬਣਦਾ ਕੀ ਲਾਗੇ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ ਖਾਸ ਕਰਕੇ ਜੋ ਯੂਪੀ ਬਿਹਾਰੀਆ ਬਾਕੀ ਸਟੇਟੋ ਦੇ ਹੁੰਦੇ ਕਿਉਂ ਨਾ ਹੋਵੇ ਇੱਥੇ ਬੰਦਾ ਕ੍ਰਾਈਮ ਕਰਦਾ ਇੱਥੇ ਕ੍ਰਾਈਮ ਕਰਕੇ ਉਹਦੇ ਪਰਚਾ ਹੁੰਦਾ ਜੇਲ੍ਹ ਚ ਲਿਆ ਜਾਂਦਾ ਉਸ ਤੋਂ ਬਾਅਦ ਛੁੱਟੀ ਆਉਂਦਾ ਪੈਰੋਲ ਜੀ ਨੂੰ ਕਹਿੰਦੇ ਆਪਾਂ ਜੇਲ੍ਹ ਚ ਛੁੱਟੀ ਆਉਂਦਾ ਛੁੱਟੀ ਆਇਆ ਪਗੋੜਾ ਹੋ ਜਾਂਦਾ ਕਿੱਥੋਂ ਲੱਭ ਲੋਂਗੇ ਜਾ ਕੇ ਯੂਪੀ ਚੋਂ ਬਿਹਾਰ ਚੋਂ ਬੰਗਾਲ ਚੋਂ ਬੰਦਾ ਭਾਲ ਲੋਂਗੇ ਤਾਂ ਇਹ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਇਹਦੇ ਬਾਰੇ ਕੋਈ ਗੌਰ ਹੀ ਨਹੀਂ ਕਰ ਰਿਹਾ ਕੋਈ ਬੋਲ ਹੀ ਰਿਹਾ ਸਾਰੀ ਦੁਨੀਆ ਚੁੱਪਾ ਆਪਾਂ ਕੀ ਲੈਣਾ ਆਪਾਂ ਕੀ ਲੈਣਾ ਕੀ ਅਸੀਂ ਇਸ ਗੱਲ ਨੂੰ ਡੀਕਦੇ ਵੀ ਸਾਡੀ ਕੋਈ ਜਿਹਦੇ ਬੱਚੀ ਚ ਆ ਕੇ ਸਾਡਾ ਬੱਚਾ ਚ ਆ ਕੇ ਉਹਦੇ ਨਾਲ ਆ ਵਾਪਰਿਆ ਉਹਦੇ ਉੱਠਾਂਗੇ ਯਾਰ ਲੱਗਿਆ ਵੀਰੇ ਹਾਰੇ ਲੱਗਿਆ ਵੀ ਕੋਈ ਐਨ ਜੀਓ ਪਹੁੰਚੀ ਹੈ ਹਰ ਕੋਈ ਪੰਜਾਬੀ ਇੰਡਸਟਰੀ ਤੋਂ ਨਾਮ ਨਾਲ ਵੀ ਪਹੁੰਚਿਆ ਪਰ ਅੱਜ ਲੱਗਦਾ ਨਹੀਂ ਸਿਆ ਅੱਜ ਵੀ ਬੀਸ ਮੀਟਿੰਗ ਨਹੀਂ ਮੈਂ ਮੈਂ ਤਾਂ ਚਲੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਜਿਹਦਰ ਸਾਹ ਨੂੰ ਮੈਂ ਕਹਿਣਾ ਚਾਹੁੰਦਾ ਕਿ ਇੱਥੇ ਘੱਟੋ-ਘੱਟ ਕੋਈ ਕੰਟਰੋਲ ਰੂਮ ਹੋਵੇ ਹਰ ਸੰਸਥਾ ਦਾ ਇੱਥੇ ਪਤਾ ਹੋਵੇ ਕਿਹੜੇ ਨੂੰ ਕਿੰਨਾ ਫੰਡ ਆਇਆ ਕਿੰਨਾ ਰਸਨਾ ਇਹਦੇ ਕਿੰਨਾ ਅੱਗੇ ਵੰਡ ਕਰੋੜ ਆ ਗਿਆ 2 ਕਰੋੜ ਆ ਗਿਆ ਮਰੇ 20 ਲੱਖ ਬੰਦੇ ਆ ਬਾਕੀ ਪਤਾ ਨਹੀਂ ਕਿੱਧਰ ਜਾਂਦਾ ਜੁੰਦਾ ਨਹੀਂ ਹੁਣ ਤਾਂ ਕੋਈ ਐ ਅਜੇ 50 ਤਾਂ ਮੈਨੂੰ ਫੋਨ ਕਰਦੇ ਆ ਭਾਈ ਲੱਖ ਭੇਜਣਾ 2 ਲੱਖ ਮਾ ਨਾ ਮੇਰੀ NGO ਦਾ ਨਾਮ ਹੈ ਕੰਮ 'ਚ ਪੈਣਾ ਮੈਂ ਕੋਲੇ ਦਲਾਲੇ ਜਮੂਨੀ ਕਾਲਾ ਕਰਾਉਣਾ ਤੁਸੀਂ ਜੇ ਭੇਜਣਾ ਤਾਂ ਸਿੱਧਾ ਪਿੰਡਾਂ ਦੇ ਵਿੱਚ ਡਿਊਟੀਆਂ ਲਾਓ ਮੁੰਡਿਆਂ ਦੀ ਉਹਨਾਂ ਨੂੰ ਕਹੋ ਵੀ ਪੜਤਾਲ ਕਰਕੇ ਪੈਸੇ ਸਿੱਧੇ ਲਾਓ ਨੀ ਫਲਾਨੀ ਜਿਹੇ ਬੰਦੇ ਨੂੰ ਭੇਜਣਾ ਫਲਾਨੇ ਨੂੰ ਭੇਜਦਾ ਮੈਂ ਜੇ ਉਨ ਨਹੀਂ ਲਹਾਉਣੀਆਂ ਲਹਾਈ ਜਾਓ ਤੁਸੀਂ ਸਿੱਧਾ ਅੱਗੇ ਤੱਕ ਭੇਜ ਦਿਓ ਫੇਰ ਵੀ ਤੁਹਾਡੇ ਤੇ ਇਲਜ਼ਾਮ ਲੱਗਦੇ ਉਹ ਭਾਈ ਮੈਂ ਤਾਂ ਹੈ ਹੀ ਨਹੀਂ ਇਹ ਕੰਮ ਅੱਜ ਨਾ ਪੰਜੀ ਲੈਣੀਆਂ ਨਾ ਮੈਂ ਬੰਨਣੀਆਂ ਤੇ ਨਾ ਮੇਰੇ ਗਜ਼ਾਇਸ਼ ਆ ਵੀ ਮੈਂ 50000 ਜਾ ਕੇ ਤੇ ਗੱਲ ਹੱਲਾ ਲੈਣ ਦੇ ਦੂੰਗਾ ਮੈਂ ਤਾਂ ਮਾਤੜ ਛੋਡੇ ਵਰਗਾ ਬੰਦਾ ਠੀਕ ਹੈ ਮੈਂ ਮੈਂ ਕਹਿੰਦਾ ਮੈਂ ਬੰਨਾਂ ਵਾਲਾ ਬੰਦਾ ਮੇਰਾ ਮਤੋਸ਼ਮਾਨਤੀ ਜਿਹੜੇ ਡਾਈਨਿੰਗ ਇੰਡਸਟਰੀ ਦੇ ਪ੍ਰਧਾਨ ਹੋਣਗੇ ਚ ਬਹਿਸ ਹੋਈ ਸੀ ਤੁਹਾਨੂੰ ਸਿੱਧੇ ਤੌਰ ਤੇ ਬਲੈਕ ਮੀਲਰ ਦੱਸਿਆ ਗਿਆ ਉਹ ਮੈਂ ਕਹਿੰਦਾ ਦੱਸੋ ਰਾ ਸਹੀ ਮੈਂ ਕਿੱਥੇ ਬਲੈਕ ਮੀਲਰ ਆ ਮੈਂ ਕਿਸੇ ਚਾਹ ਦਾ ਕੱਪ ਵੀ ਪੀਤਾ ਜਿਹੜਾ ਬੰਦਾ ਪਿਛਲੇ 4-5 ਸਾਲ ਤੋਂ ਲਗਾਤਾਰ ਰੌਲਾ ਪਾ ਰਿਹਾ ਹੈ ਵੀ ਬੁੱਢੇ ਦਰਿਆ 'ਚ 11 ਪਾਤੀਆਂ ਸਤਲੋ ਜਿਹੜਾ ਪਾ ਕੇ ਮਾਰਦਾ ਦੱਖਣੀ ਮਾਲਵਾ ਸਾਰਾ ਰਾਜਸਥਾਨ ਤੱਕ ਦੇ ਲੋਕ ਮਾਰ ਲੇ 7 ਮਹੀਨੇ ਸੀ ਘਰੇ ਨਹੀਂ ਬੜੇ ਪਿੰਡੋਂ ਪਿੰਡੀ ਗਏ ਹੂੰ ਇੱਕ ਇੱਕ ਪ੍ਰਿੰਟ 88% ਕਾਲਾ ਪੀੜਿਆ ਕੈਂਸਰ ਟੀਵੀ ਪਤਾ ਨਹੀਂ ਕਿਹੜੇ ਕਿਹੜੇ ਜਾਂਦੇ ਜਵਾਕਾਂ ਨੂੰ ਕਿਹਦੇ ਦਿਲ ਚ ਸਰਾਖ ਹੈ ਕਿਸੇ ਦਾ ਮੂੰਹ ਦਾ ਕੈਂਸਰ ਹੈ ਉਹਨਾਂ ਲੋਕਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਉਹ ਨਹੀਂ ਉੱਠ ਰਹੇ ਉਹ ਕਹਿੰਦੀ ਇਹਨਾਂ ਨੂੰ ਸਿਰਫ ਸਾਡੀਆਂ ਬੇਪਕੀਆਂ ਇਸ ਕਰਕੇ ਦੇਖਦੀਆਂ ਅਸੀਂ ਕੱਲੀਆਂ ਡਾਈੰਗਾਂ ਦੀ ਗੱਲ ਨਹੀਂ ਕਰਦੇ ਅਸੀਂ ਜਿੰਨੀਆਂ ਇਲੈਕਟ੍ਰੋਪ੍ਰਿੰਟ ਹੈਗੀਆਂ ਇੰਡਸਟਰੀ ਆ ਜਿੰਨਾਂ ਉਹਦੇ ਗੋਹਾ ਹੁਣ ਬਾਬਾ ਸੀਚੇੜ ਕੱਲਾ ਗੋਹਾ ਚੱਕ ਕੇ ਮੁੜਿਆ ਡੈਰੀਆਂ ਦਾ ਉਹ ਇੰਡਸਟਰੀ ਦੀ ਗੱਲ ਕਿਉਂ ਨਹੀਂ ਕਰਦਾ ਕੈਮੀਕਲ ਦੀ ਗੱਲ ਕਿਉਂ ਨਹੀਂ ਕਰਦਾ ਜਿਹੜੀ ਪਾਣੀ ਚੋਂ ਨਿਕਲਣੀ ਨਹੀਂ ਟ੍ਰੀਟ ਹੀ ਨਹੀਂ ਹੋ ਰਹੀ ਹੋ ਹੀ ਨਹੀਂ ਸਕਦੀ ਜਿੰਨੀਆਂ ਮਰਜ਼ੀ ਤੁਸੀਂ ਟ੍ਰੀਟਮੈਂਟ ਪਲਾంట్ ਲਾ ਲਓ ਮਸ਼ੀਨਾਂ ਨਾਲ ਸਾਫ਼ ਕਰ ਲਓ ਉਹਦੀ ਅਸੀਂ ਗੱਲ ਕਰਦੇ ਆ ਉਹਨੂੰ ਮਤਲਬ ਸੇਕ ਲੱਗਦਾ ਉਹ ਬੰਦਾ ਕਹਿੰਦਾ ਮੈਂ ਕਹਿੰਦਾ ਯਾਰ ਇੱਥੇ ਗੁਰੂ ਘਰ ਖੜੇ ਆ ਕੋਈ ਬੰਦਾ ਇੱਕ ਪਾਹੇ ਦਾ ਸਾਫ਼ਤ ਕਾਲੇ ਵੀ ਲੱਖੇ ਨੇ ਕਿਹਦੇ ਕੇ ਬੰਦੇ ਖਾਦਾ ਮੇਰਾ ਸਿਰ ਸੁੱਡੀਆਂ ਜੁੱਤੀਆਂ ਹੋਣਗੀਆਂ ਠੀਕ ਹੈ ਕਹਿਣਾ ਬਹੁਤ ਸੌਖਾ ਬਾਈ ਮੇਰੇ ਕੋਲ ਸਿੱਧੀਆਂ ਹੀ ਗੱਲਾਂ ਨੇ ਚੰਗਾ ਬਾਈ ਹੁੰਦੇ ਹੋ ਧੰਨਵਾਦ